ਕਾਰਨ ਗੁਰੂ ਘਰ ਸੇਵਾ ਕਰਨ ਡਏ ਸੀ ਬਾਬੇ ਗੁਰਦਿੱਤੇ ਸਾਹਿਬ ਦੇ ਸਥਾਨ ਤੇ ਬਾਲਣ ਦੀ। ਉੱਥੋਂ ਕਹਿੰਦੇ ਆ ਕਿ ਕੋਠੇ ਤੋਂ ਬੈਕ ਸਾਈਡ ਡਿੱਗ ਪਿਆ। ਜਦੋਂ ਮੈਨੂੰ ਫੋਨ ਆਇਆ, ਪਿੰਡ ਦੇ ਮੁੰਡਿਆਂ ਨੇ ਕੀਤਾ ਮੈਨੂੰ, ਤੇ ਮੈਂ ਉਸੇ ਵੇਲੇ ਉੱਥੇ ਗੁਰਦੁਆਰਾ ਸਾਹਿਬ ਪਹੁੰਚਾ ਵਾਂ। ਪਹੁੰਚ ਕੇ ਅਸੀਂ ਦੋਵਾਂ ਭਰਾਵਾਂ ਨੇ ਵੇਖਿਆ ਤੇ ਗੁਰਸਾਹਿਬ ਸਿੰਘ ਹੈ ਨਹੀਂ। ਮੈਂ ਇਹਨੂੰ ਫੋਨ ਕੀਤਾ ਫੋਨ ਕੀਤਾ ਮੈਂ ਇਹਨੂੰ ਕਿ ਪ- ਹਰਪ੍ਰੀਤ, ਮੈਂ ਇੰਨੇ ਜੋਗਾ ਹੈ ਨਹੀਂ, ਮੇਰੇ ਪੁੱਤ ਨੂੰ ਸਾਹਮਣਾ ਤੇ ਸਾਂਭ ਲਓ ਆਣ ਕੇ, ਇਹ ਤੁਰ ਚੱਲਿਆ ਦੁਨੀਆ ਤੋਂ। ਬਸ ਇਹਨਾਂ ਨੇ ਮਦਦ ਕੀਤੀ ਮੇਰੀ ਸਾਰੀ, ਉਹ ਪਿੰਡ ਦੇ ਤੇ ਉਹ ਲੱਗ।
ਸਤਿ ਸ਼੍ਰੀ ਅਕਾਲ ਜੀ। ਇੱਕ ਫਿਰ ਮੰਦਭਾਗੀ ਜਿਹੜੀ ਘਟਨਾ ਹੈ ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਗੁਰੂ ਘਰ ਦੇ ਵਿੱਚ ਇੱਕ ਚੌਦਾਂ ਸਾਲ ਦਾ ਬੱਚਾ ਗੁਰਸਾਹਿਬ ਜਿਹੜਾ ਹੈ ਸੇਵਾ ਕਰ ਰਿਹਾ ਸੀਗਾ। ਅਚਾਨਕ ਛੱਤ ਤੋਂ ਡਿੱਗਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਜੇਰੇ ਇਲਾਜ ਲਈ ਜਿਹੜਾ ਹਸਪਤਾਲ ਵੀ ਲੈ ਕੇ ਜਾਂਦੇ ਨੇ, ਪਰੰਤੂ ਜਿਹੜਾ ਹੈ ਗੁਰਸਾਹਿਬ ਸਿੰਘ ਜਿਹੜਾ ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਸ ਦੇ ਪਿਤਾ ਜਿਹੜੇ ਸਾਡੇ ਵਿੱਚ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੜੀ ਮੰਦਭਾਗੀ ਘਟਨਾ ਹੋਈ ਭਾਜੀ। ਕੀ ਨਾਮ ਕੀ ਸੀ ਗੁਰਸੇ- ਅਹ ਗੁਰਸਾਹਿਬ ਸਿੰਘ ਜੀ?
ਹਾਂਜੀ, ਗੁਰਸਾਹਿਬ ਸਿੰਘ ਦਾ ਨਾਮ।
ਕਿੰਨੀ ਉਮਰ ਸੀਗੀ ਉਸ ਦੀ?
ਉਮਰ ਤੇ ਤੇਰਾਂ ਸਾਲ ਤੋਂ ਚੌਦਾਂ ਲੱਗਾ ਉਹਨਾਂ ਨੂੰ।
ਕਿਹੜੀ ਕਲਾਸ ਚ ਪੜ੍ਹਦਾ ਸੀ?
ਸੱਤਵੀਂ ਚ।
ਕੀ ਕਾਰਨ ਕੀ ਬਣਿਆ ਉਸ ਦੀ ਮੌਤ ਦਾ?
ਕਾਰਨ ਗੁਰੂ ਘਰ ਸੇਵਾ ਕਰਨ ਡਏ ਸੀ ਬਾਬੇ ਗੁਰਦਿੱਤੇ ਸਾਹਿਬ ਦੇ ਸਥਾਨ ਤੇ ਬਾਲਣ ਦੀ। ਉੱਥੋਂ ਕਹਿੰਦੇ ਆ ਕਿ ਕੋਠੇ ਤੋਂ ਬੈਕ ਸਾਈਡ ਡਿੱਗ ਪਿਆ। ਜਦੋਂ ਮੈਨੂੰ ਫੋਨ ਆਇਆ, ਪਿੰਡ ਦੇ ਮੁੰਡਿਆਂ ਨੇ ਕੀਤਾ ਮੈਨੂੰ, ਤੇ ਮੈਂ ਉਸੇ ਵੇਲੇ ਉੱਥੇ ਗੁਰਦੁਆਰਾ ਸਾਹਿਬ ਪਹੁੰਚਾ ਵਾਂ। ਪਹੁੰਚ ਕੇ ਅਸੀਂ ਦੋਵਾਂ ਭਰਾਵਾਂ ਨੇ ਵੇਖਿਆ ਤੇ ਗੁਰਸਾਹਿਬ ਸਿੰਘ ਹੈ ਨਹੀਂ, ਬਿਲਕੁਲ ਖਾਲੀ ਡੈੱਡ ਪਿਆ ਸੀ। ਮੈਂ ਉਹਨੂੰ ਚੁੱਕ ਕੇ ਤੇ ਉਸੇ ਵੇਲੇ ਲਾਗੇ ਮੁੰਡੇ ਜਿਹੜੇ ਉਹਨਾਂ ਦੀ ਗੱਡੀ 'ਚ ਪਾ ਕੇ ਅੰਮ੍ਰਿਤਸਰ ਖੜਿਆ ਵਾ ਕੋਠੀ ਹਸਪਤਾਲ। ਜਾਂਦੇ ਜਾਂਦੇ ਮੇਰਾ ਇਹ ਭਤੀਆ ਵਾ, ਮੈਂ ਇਹਨੂੰ ਫੋਨ ਕੀਤਾ ਫੋਨ ਕੀਤਾ ਮੈਂ ਇਹਨੂੰ ਕਿ ਪ- ਹਰਪ੍ਰੀਤ, ਮੈਂ ਇੰਨੇ ਜੋਗਾ ਹੈ ਨਹੀਂ, ਮੇਰੇ ਪੁੱਤ ਨੂੰ ਸਾਹਮਣਾ ਤੇ ਸਾਂਭ ਲਓ ਆਣ ਕੇ, ਇਹ ਤੁਰ ਚੱਲਿਆ ਦੁਨੀਆ ਤੋਂ। ਬਸ ਇਹਨਾਂ ਨੇ ਮਦਦ ਕੀਤੀ ਮੇਰੀ ਸਾਰੀ, ਉਹ ਪਿੰਡ ਦੇ ਤੇ ਉਹ ਲੱਗ।
ਰੱਖ ਸ਼ਾਟ। ਗੁਰਸਾਹਿਬ ਸਾਹਿਬ ਦਾ ਪਿਤਾ ਜਿਹੜਾ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਕਲੌਤਾ ਪੁੱਤਰ ਜਿਹੜਾ ਗੁਰਸਾਹਿਬ ਸਿੰਘ ਅੱਜ ਇਸ ਪਿਓ ਦੇ ਹੱਥਾਂ ਦੇ ਵਿੱਚੋਂ ਨਿਕਲਦਾ, ਤਾਂ ਪਿਓ ਜਿਹੜਾ ਹੈ ਉਸ ਦਾ ਜਿਹੜਾ ਦਰਦ ਹੈ, ਉਸ ਦਾ ਜਿਹੜਾ ਦਿਲ ਹੈ, ਉਹ ਕਿਵੇਂ ਤਾਹਾਂ ਮਾਰ ਰਿਹਾ। ਪਰਿਵਾਰ ਦੇ ਲੋਕ ਹੋਰ ਵੀ ਜਿਹੜੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਬਾਬਾ ਜੀ, ਗੁਰਸਾਹਿਬ ਸਿੰਘ ਜਦੋਂ ਡਿੱਗਦਾ ਹੈ ਤਾਂ ਤੁਰੰਤ ਜਿਹੜੀ ਮੌਕੇ ਤੇ ਮੌਤ ਹੁੰਦੀ ਹੈ?
ਨਹੀਂ ਜੀ, ਉਦੋਂ ਬਦੇ ਤੇ ਸੱਟ ਲੱਗ ਜਾਂਦੀ ਉਹਦੇ, ਮਤਲਬ ਬੋਲਦਾ ਨਹੀਂ ਉਤੋਂ, ਤੇ ਹਸਪੀਟਲ ਲੈ ਕੇ ਜਾਂਦੇ ਹਾਂ ਤੇ ਗੁੰਮ ਹੋ ਜਾਂਦਾ।
ਗੁੰਮ ਹੋ ਜਾਂਦਾ ਉਦੋਂ ਵੀ।
ਹਸਪੀਟਲ ਲੈ ਕੇ ਜਾਂਦੇ ਆ ਤੇ ਉੱਥੇ ਜਾ ਕੇ ਬ- ਤਿੰਨ ਕੁ ਦਿਨ ਰਹਿੰਦੇ, ਤੇ ਕੱਲ੍ਹ ਉਹਨਾਂ ਰਾਤ ਸਾਢੇ ਕੁ ਬਾਰਾਂ ਵਜੇ, ਸਵਾ ਬਾਰਾਂ ਵਜੇ ਉਹਨਾਂ ਨੇ ਫਿਰ ਜਵਾਬ ਦੇ ਦਿੱਤਾ। ਸਰ।
ਜੇਰੇ ਇਲਾਜ ਲਈ ਇਲਾਜ ਇਲਾਜ ਚੱਲਦੇ ਦੌਰਾਨ ਜਿਹੜੀ ਮੌਤ ਹੋ ਜਾਂਦੀ।
ਹਾਂਜੀ, ਮੌਤ ਹੋ ਗਈ।
ਕੀ ਕੀ ਗੁਰਸਾਹਿਬ ਸਿੰਘ ਦਾ ਪਤਾ ਲੱਗਦਾ ਹੈ ਕਿ ਇਕਲੌਤਾ ਜਿਹੜਾ ਪੁੱਤਰ ਸੀਗਾ, ਜਿਹੜਾ ਦੋ ਭਰਾ ਸੀਗੇ ਤੇ ਉਹਨਾਂ ਦਾ ਦੋਵਾਂ ਭਰਾਵਾਂ ਦੇ ਪਰਿਵਾਰ ਦੇ ਵਿੱਚ ਇੱਕ ਇਕੱਲਾ ਜਿਹੜਾ ਪੁੱਤਰ ਸੀਗਾ?
ਹਾਂਜੀ, ਦੋਨਾਂ ਘਰਾਂ ਦੇ ਵਿੱਚ ਇਕੱਲਾ ਇਕੱਲਾ ਬੇਟਾ ਸੀ। ਉਹਨਾਂ ਦੇ ਦੂਜੇ ਛੋਟੇ ਭਰਾ ਦੀ ਬੇਟੀ ਇਕੱਲੀ, ਇਹ ਇੱਕ ਬੇਟਾ ਤੇ ਇੱਕ ਬੇਟੀ, ਦੋਨਾਂ ਪਰਿਵਾਰਾਂ ਦੇ ਵਿੱਚ ਇਕੱਲਾ ਬੇਟਾ।
ਜਿਸ ਵਕਤ ਸੇਵਾ ਕਰ ਰਿਹਾ ਗੁਰਸਾਹਿਬ ਸਿੰਘ ਤਾਂ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਆਣ ਕੇ ਦੱਸਦੇ ਨੇ ਗੁਰਸਾਹਿਬ ਸਿੰਘ ਜਿਹੜਾ ਕੋਠ ਛੱਤ ਤੋਂ ਜਿਹੜਾ ਡਿੱਗ ਗਿਆ?
ਹਾਂਜੀ, ਜਿਹੜੇ ਲਾਗੇ ਉੱਥੇ ਪਰੇ ਪੱਠੇ ਵੱਢਦੇ ਪਏ ਸੀ ਬੰਦੇ ਤੋਂ, ਉਹਨਾਂ ਨੇ ਜਦੋਂ ਵੇਖਿਆ ਡਿੱਗਦਾ ਲਾਈਵ, ਉਹਨਾਂ ਨੇ ਭੱਜ ਕੇ ਆ ਕੇ ਚੁੱਕਿਆ ਤੇ ਦੱਸਿਆ, ਰੌਲਾ ਪਾਇਆ ਤੇ ਮੁੜ ਕੇ ਸਾਨੂੰ ਇੱਥੇ ਫੋਨ ਆਇਆ, ਚਾਚਾ ਜੀ ਗਏ ਤੇ ਬ੍ਰਦਰ ਇਹਨਾਂ ਦੇ ਨਾਲ, ਫਿਰ ਉਹਨਾਂ ਲਾਗੇ ਗੱਡੀ ਦੇ ਵਿੱਚ ਲੈ ਕੇ ਗਏ ਸੇਵਾ।
ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਗੁਰਸਾਹਿਬ ਸਿੰਘ ਦੇ ਜਿਹੜੇ ਪਿਤਾ ਨੇ ਮਿਹਨਤ ਮਜ਼ਦੂਰੀ ਜਿਹੜੀ ਕਰਦੇ ਨੇ, ਪਰਿਵਾਰ ਬਹੁਤ ਜਿਹੜਾ ਹੈ ਉਸ ਦੀ ਜਿਹੜੀ ਹਾਲਾਤ ਜਿਹੜੇ ਪਰਿਵਾਰ ਦੇ ਨੇ ਉਹ ਵੀ ਕਾਫੀ ਜਿਹੜੇ ਖਸਤਾ ਨੇ, ਜਿਹੜੇ ਘਰ ਦਾ ਜਿਹੜਾ ਹਾਲਾਤ ਜਿਹੜੇ ਨੇ ਉਹ ਵੀ ਬੜੇ ਖਸਤਾ ਨੇ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈ ਪਰਿਵਾਰ ਦੀ ਜਿਹੜੀ ਉਹ ਵੀ ਮਦਦ ਹੋਣੀ ਚਾਹੀਦੀ, ਕਿਉਂਕਿ ਜੇਰੇ ਇਲਾਜ ਲਈ ਜਿਹੜਾ ਕਾਫੀ ਜਿਹੜਾ ਪੈਸਾ ਵੀ ਲੱਗ ਗਿਆ ਹੈ?
ਹਾਂਜੀ।
ਜੀ ਜ਼ਰੂਰ, ਪਰਿਵਾਰ ਜਿਹੜਾ ਹੈ ਸੋਗ ਦੀ ਲਹਿਰ ਵਿੱਚ ਹੈ, ਸਦਮੇ ਦੇ ਵਿੱਚ ਹੈ। ਪਰਿਵਾਰ ਦੇ ਸਥਾਨਕ ਲੋਕ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਪ੍ਰਧਾਨ ਜੀ, ਜਦੋਂ ਗੁਰਸਾਹਿਬ ਸਿੰਘ ਜਿਹੜਾ ਹੈ ਉਸ ਦੀ ਡੈਥ ਹੋ ਜਾਂਦੀ ਹੈ ਤਾਂ ਮੌਕੇ ਤੇ ਜਿਹੜੇ ਲੋਕ ਜਿਹੜੇ ਪਿੰਡ ਦੇ ਨੇ ਉਹ ਕਹਿੰਦੇ ਨੇ ਕਿ ਇਸ ਦਾ ਜਿਹੜਾ ਕਾਰਡ ਹੈ, ਜਿਹੜਾ ਪੰਜ ਲੱਖ ਦਾ ਜਿਹੜਾ ਬੀਮਾ ਹੁੰਦਾ ਜਾਂ ਪੰਜ ਲੱਖ ਦਾ ਜਿਹੜਾ ਕਾਰਡ ਤੇ ਇਲਾਜ ਹੁੰਦਾ ਹੈ, ਉਹ ਕਾਰਡ ਜਿਹੜਾ ਉਹ ਲੈ ਕੇ ਆਓ ਤਾਂ ਉਸ ਦੇ ਉੱਪਰ ਜਿਹੜਾ ਹੈ ਇਸ ਦਾ ਇਲਾਜ ਹੋ ਸਕਦਾ ਹੈ। ਕੀ ਲੱਗਦਾ ਹੈ ਕਿ ਜਦੋਂ ਗਰੀਬ ਪਰਿਵਾਰ ਦੇ ਵਿੱਚ ਉਹ ਕਾਰਡ ਹੀ ਨਹੀਂ ਬਣਿਆ ਹੁੰਦਾ, ਵੱਡੀ ਜਿਹੜੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ?
ਬੜੀ ਸਭ ਤੋਂ ਪਹਿਲਾਂ ਤਾਂ ਮੈਂ ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਦੁਖਦਾਈ ਜਿਹੜੀ ਆ ਅਫਸੋਸ ਕਰਦਾ, ਕਿਉਂਕਿ ਬਹੁਤ ਹੀ ਮਾੜਾ ਭਾਣਾ ਵਰਤਿਆ। ਇਹ ਬਹੁਤ ਹੀ ਇੱਕ ਮਿਹਨਤਕਸ਼ ਜਿਹੜਾ ਇਨਸਾਨ ਆ, ਰੋਜ਼ ਦੀ ਰੋਜੀ ਰੋਟੀ ਕਿਰਤ ਕਰਕੇ ਆਪਣੀ ਰੋਜੀ ਰੋਟੀ ਖਾਂਦਾ, ਤੇ ਇਹਦੇ ਨਾਲ ਇਹਦਾ ਇਕਲੌਤਾ ਬੇਟਾ ਸੀ ਜਿਹੜਾ ਉਹ ਇਸ ਦੁਨੀਆ ਤੇ ਨਹੀਂ ਰਿਹਾ। ਅਸੀਂ ਅੱਜ ਸਾਰਾ ਪਿੰਡ ਹੀ ਬਹੁਤ ਡੂੰਘੇ ਅਫਸੋਸ 'ਚ ਆ, ਤੇ ਮੈਨੂੰ ਅੱਜ ਸਵੇਰੇ ਹੀ ਪਤਾ ਲੱਗਾ ਵੀ ਸੁੱਖ ਸਾਗਰ ਦਾ ਬੇਟਾ ਜਿਹੜਾ ਉਹ ਇਦਾਂ ਸੱਟ ਲੱਗ ਕੇ ਤੇ ਉਹ ਪੂਰਾ ਹੋ ਗਿਆ। ਅਸੀਂ ਉਸੇ ਵੇਲੇ ਹੀ ਆਏ ਹਾਂ। ਜਿਹੜੀ ਤੁਸੀਂ ਦੱਸੀ ਆ ਗੱਲ, ਇਹਨਾਂ ਦੇ ਇੱਥੇ ਆਣ ਕੇ ਪਤਾ ਲੱਗਾ ਵੀ ਇਹਨਾਂ ਦਾ ਆਧਾਰ ਕਾਰਡ ਵੀ ਨਹੀਂ। ਇਹ ਸੱਤਰ ਪਝੱਤਰ ਸਾਲ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ ਆ ਤੇ ਕੋਈ ਗਰੀਬਾਂ ਦੀ ਬਾਂਹ ਨਹੀਂ ਫੜਦਾ। ਅੱਜ ਜਿੱਥੇ ਉਹ ਕੱਲ੍ਹ ਅਜੇ ਮੁੰਡਾ ਉੱਥੇ ਖੱਬੇ ਰਾਜਪੂਤਾਂ, ਉਹ ਤੇਰਾਂ ਸਾਲ ਦਾ ਫੁੱਟਬਾਲ ਖੇਡਦਾ ਸੀ, ਉਹਨੂੰ ਗੋਲੀਆਂ ਮਾਰ ਕੇ ਮਾਰ ਗਏ ਆ। ਇਹ ਦੇਸ਼ ਦਾ ਜਿਹੜਾ ਸਾਡੇ ਦਾ ਬੇੜਾ ਗਰਕ ਕਰਨ ਡਿਆ, ਕਿਉਂਕਿ ਰਾਜ ਭਾਗ ਸਰਮਾਏਦਾਰ ਲੋਕਾਂ ਕੋ ਆ ਤੇ ਜਿਹੜੇ ਜਿਨ੍ਹਾਂ ਨੂੰ ਕੋਈ ਗਰੀਬ ਲੋਕਾਂ ਦੀ ਪਰਵਾਹ ਨਹੀਂ। ਇੰਦਰਾ ਗਾਂਧੀ ਵੇਲੇ ਤੋਂ ਕਹਿੰਦੇ ਰਹੇ ਅਸੀਂ ਗਰੀਬੀ ਹਟਾ ਦੇਣੀ ਆ, ਅਸੀਂ ਇਹ ਲੋਕਾਂ ਨੂੰ ਐਂ ਕਰ ਦੇਣਾ ਆ। ਹੁਣ ਆਪ ਵਾਲੇ ਵੀ ਆਏ ਸੀਗੇ ਤੇ ਇਹਨਾਂ ਨੇ ਵੀ ਬੜਾ ਲੋਕਾਂ ਨੂੰ ਲਾਇਆ ਵੀ ਅਸੀਂ ਆਮ ਆਦਮੀ ਆ, ਪਰ ਤੁਸੀਂ ਸਾਰਾ ਕੁਝ ਵੇਖ ਲਿਆ, ਇਹ ਆਮ ਊਮ ਆਦਮੀ ਕੁਛ ਨਹੀਂ ਗਏ, ਕਿਸੇ ਦਾ ਭਲਾ ਨਹੀਂ ਕੀਤਾ, ਆਪਣੀਆਂ ਕੋਠੀਆਂ ਆਪਣੇ ਜਾਇਦਾਦਾਂ ਬਣਾਉਣ ਵਾਲੀ ਇਹਨਾਂ ਦਾ ਧਿਆਨ ਆ ਤੇ ਇਹ ਬਹੁਤ ਨਿੰਦਣਯੋਗ ਆ। ਇਹ ਇਕੱਲੇ ਦਾ ਆਧਾਰ ਕਾਰਡ ਨਹੀਂ ਸਾਡੇ ਪਿੰਡ 'ਚ, ਸਾਰੇ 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 ਪਿੰਡ 'ਚ ਹੀ ਬਹੁਤ ਗਰੀਬ ਲੋਕ ਹੈ ਜਿਨ੍ਹਾਂ ਦੇ ਆਧਾਰ ਕਾਰਡ ਰਾਸ਼ਨ ਵਾਲੇ ਵੀ ਨਹੀਂ ਗੇ ਬਣੇ। ਅਸੀਂ ਇੱਕ ਤਰ੍ਹਾਂ ਉਪਰਾਲਾ ਕੀਤਾ ਸੀ, ਸਾਰੇ ਪਿੰਡ ਦੇ ਕਾਰਡ ਜਿਹੜੇ ਬਣਾਏ ਸੀਗੇ ਮਹਿਕਮਾ ਘੇਰ ਘੇਰ ਕੇ, ਪਰ ਫਿਰ ਜਿਹੜਾ ਉਹ ਆਗੂ ਸਾਹਿਬਾਨ ਜਿਹੜੇ ਮਾੜੇ ਲੱਗ ਗਏ ਆ, ਉਹ ਕਿਸੇ ਕੋਈ ਧਿਆਨ ਨਹੀਂ ਕਰਦਾ। ਹਾਂ, ਉਹ ਕਈਆਂ ਦੇ ਤੇ ਮਹਿਕਮੇ ਨੇ ਕਟਾਤੇ, ਕਿਸੇ ਨੇ ਰੰਜਿਸ਼ ਨਾਲ ਕਟਾਤੇ ਆ। ਇਹ ਬੜੀ ਮਾੜੀ ਘਟਨਾ।
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਭਾਵੁਕ ਹੋਣ ਵਾਲੀਆਂ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰ ਜਿਹੜਾ ਹੈ ਉਹ ਸੋਗ ਦੀ ਲਹਿਰ ਦੇ ਵਿੱਚ ਹੈ, ਕਿਉਂਕਿ ਕਹਿਣਾ ਹੈ ਕਿ ਜਿੱਥੇ ਕਿ ਇਲਾਜ ਵਾਸਤੇ ਇੱਕ ਆਯੁਸ਼ਮਾਨ ਕਾਰਡ ਹੁੰਦਾ ਜਿਹੜਾ ਪੰਜ ਲੱਖ ਦਾ, ਉਹ ਵੀ ਨਹੀਂ ਸੀ ਹੈਗਾ। ਜੇਕਰ ਉਹ ਹੁੰਦਾ ਤਾਂ ਕਿਤੇ ਇਲਾਜ ਜਿਹੜਾ ਵਧੀਆ ਹੋ ਜਾਂਦਾ, ਕਿਉਂਕਿ ਪਰਿਵਾਰ ਵੱਲੋਂ ਜਿਹੜੀ ਹੈ ਉਹ ਵੀ ਮਦਦ ਕੀਤੀ ਗਈ ਤਾਂ ਪਿੰਡ ਵੱਲੋਂ ਵੀ ਜਿਹੜੀ ਹੈ ਮਦਦ ਕੀਤੀ ਗਈ, ਪਰੰਤੂ ਜਿਹੜਾ ਗੁਰਸਾਹਿਬ ਸਿੰਘ ਅੱਜ ਜਿਹੜਾ ਹੈ ਪਰਿਵਾਰ ਨੂੰ ਜਿਹੜਾ ਹੈ ਵਿਛੋੜਾ ਦੇ ਗਿਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਜਿਹੜਾ ਹੈ ਪੂਰਾ ਇਕੱਠਾ ਹੋਇਆ ਹੈ। ਤਾਂ ਗੁਰਸਾਹਿਬ ਸਿੰਘ ਜਿਹੜਾ ਚੌਦਾਂ ਸਾਲ ਦਾ ਇਕਲੌਤਾ ਜਿਹੜਾ ਪੁੱਤਰ ਸੀਗਾ, ਉਹ ਗੁਰੂ ਘਰ ਸੇਵਾ ਕਰਦਾ ਜਿਹੜਾ ਛੱਤ ਤੋਂ ਜਦੋਂ ਡਿੱਗਦਾ ਹੈ ਤਾਂ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।